ਕਿਵੇਂ ਆ ਪ੍ਰਗਟ?
ਠੀਕ ਹੈ ਬਈ।
ਮੈਂ ਤੇਰੇ ਨਾਲ ਗੱਲ ਕਰਨੀ ਸੀ।
ਹਾਂ ਦੱਸ ਬਈ, ਕੀ ਗੱਲ ਕਰਨੀ ਆ?
ਪ੍ਰਗਟ ਦੇਖ, ਬਹੁਤ ਕੁਝ ਹੋ ਗਿਆ, ਬਹੁਤ ਆਪਣੇ ਪਿੰਡ 'ਚ ਬੇਇੱਜ਼ਤੀ ਹੋ ਗਈ। ਮੇਰੇ ਹਿਸਾਬ ਨਾਲ ਤਾਂ ਨਾ ਜੇ ਹੁਣ ਉਹ ਕੁੜੀ ਘਰੇ ਆਉਣ ਲੱਗੀ, ਚੁੱਪ ਕਰਕੇ ਆਪਦਾ ਘਰ ਵਸਾ ਲਈ, ਚੰਗਾ ਰਹੇਗਾ।
ਦੇਖ ਬਈ, ਪਹਿਲੀ ਗੱਲ ਤਾਂ ਨਾ ਬਣੇ ਉਹਦੀ ਭਾਬੀ ਨਾਲ, ਨਾ ਬਣੇ ਉਹਦੀ ਭੈਣ ਨਾਲ। ਤੂੰ ਕਿਹੜੇ ਘਰ ਵਸਾਉਣ ਦੀਆਂ ਗੱਲਾਂ ਕਰੀ ਜਾਂਦਾ ਹੈਗਾ? ਜੇ ਮੈਂ ਉਹਨੂੰ ਰੱਖਣਾ ਹੁੰਦਾ ਤਾਂ ਮੈਂ ਪਹਿਲਾਂ ਹੀ ਰੱਖ ਲੈਂਦਾ।
ਉਹ ਕੋਈ ਗੱਲ ਨਹੀਂ, ਜਦੋਂ ਇੱਕ ਦੂਜੇ ਨਾਲ ਸਾਰੇ ਪਿਆਰ ਨਾਲ ਬੋਲਣਗੇ ਨਾ, ਆਪੇ ਲੱਗ ਜੂ ਬਣਨ ਤਾਂ ਸਾਰਿਆਂ ਦੀ। ਜੇ ਹੁਣ ਇੱਕ ਦੂਜੇ ਦੇ ਪ੍ਰਤੀ ਨਫ਼ਰਤ ਲੈ ਕੇ ਤੁਰੇ ਫਿਰਾਂਗੇ, ਫੇਰ ਕਿੱਧਰੋਂ ਬਣੂਗੀ? ਹਰ ਇੱਕ ਬੰਦੇ ਨੂੰ ਨੀਵਾਂ ਤਾਂ ਹੋਣਾ ਹੀ ਪਊਗਾ, ਫੇਰ ਕਿਤੇ ਘਰ ਵੱਜਿਆ ਜਾਊਗਾ।
ਕੋਈ ਨਾ, ਮੈਂ ਤਾਂ ਲੈ ਆਉਂਗਾ ਘਰੇ ਬਈ ਉਹਨੂੰ, ਮੈਂ ਤਾਂ ਚੱਲ ਨਾ ਕੱਢੂੰਗਾ ਉਹਨੂੰ ਘਰੋਂ, ਪਰ ਤੂੰ ਉਹਨਾਂ ਨੂੰ ਵੀ ਤਾਂ ਸਮਝਾ ਨਾ, ਜਿਹੜੀਆਂ ਆਹ ਕੁਛ ਹੋਣ ਤੋਂ ਪਹਿਲਾਂ ਤਾਂ ਮੇਰੇ ਨਾਲ ਖੜੀਆਂ ਸੀਗੀਆਂ, ਜਦੋਂ ਪੁਲਿਸ ਦਰਾਂ 'ਚ ਆ ਕੇ ਖੜ ਗਈ ਫਿਰ ਮੇਰੇ ਵਿਰੋਧ 'ਚ ਹੋ ਕੇ ਖੜ ਗਈਆਂ। ਉਹਨਾਂ ਨੂੰ ਕੌਣ ਸਮਝਾਊਗਾ?
ਓਏ ਉਹਨਾਂ ਦਾ ਤਾਂ ਮੈਨੂੰ ਪਹਿਲਾਂ ਹੀ ਪਤਾ ਸੀਗਾ, ਤਾਂ ਹੀ ਮੈਂ ਤੇਰੇ ਨਾਲ ਬੋਲ ਰਿਹਾ ਸੀ। ਤੂੰ ਮੈਨੂੰ ਗਲਤ ਸਮਝੀ ਗਿਆ ਗਾ।
ਕੋਈ ਨਾ ਬਈ, ਜਦੋਂ ਬਾਹਲਾ ਕਹਿਣਾ ਗਾ ਤਾਂ ਮੈਂ ਉਹਨੂੰ ਰੱਖ ਲੂੰਗਾ ਇਸ ਘਰੇ।
ਚੱਲ ਮੈਂ ਤੇਰੇ ਨਾਲ ਐ ਵੀ ਜ਼ਬਰਦਸਤੀ ਨਹੀਂ ਕਰਦਾ ਵੀ ਤੂੰ ਲੈ ਕੇ ਆ। ਜੇ ਆਉਣ ਲੱਗੀ ਤਾਂ ਘਰੇ ਵਸਾ ਲਈ, ਜੇ ਨਾ ਆਈ ਬਸ ਠੀਕ ਹੈ, ਕੋਈ ਗੱਲ ਨਹੀਂ, ਤੇਰੇ ਨਾਲ ਧੱਕਾ ਨਹੀਂ ਕਰਦੇ ਅਸੀਂ।
ਠੀਕ ਹੈ ਬਈ, ਪਰ ਮੈਂ ਵੀ ਇੱਕ ਗੱਲ ਕਹਿਣਾ ਹੈਗਾ, ਜੇ ਤੂੰ ਆਖੇ ਵੀ ਮੈਂ ਅੱਜ ਪਹਿਲੇ ਦਿਨ ਹੀ ਉਹਦੇ ਨਾਲ ਮੱਤ ਮਿਲਾ ਲੂੰਗਾ, ਇਹ ਤਾਂ ਨਹੀਂ ਹੋ ਸਕਦਾ। ਟਾਈਮ ਜ਼ਰੂਰ ਚਾਹੀਦਾ ਮੈਨੂੰ ਵੀ।
ਉਹ ਇੱਕ ਹੋਰ ਵੀ ਹੈ, ਜਿਹੜੇ ਹਿਸਾਬ ਨਾਲ ਗਏ ਆ ਹਨਾ, ਉਹਦੀ ਮਾਂ ਦਾ ਸੁਭਾਅ ਲੱਗਿਆ, ਮੈਨੂੰ ਨਹੀਂ ਲੱਗਦਾ ਇੱਥੇ ਛੱਡ ਕੇ ਜਾਊ ਉਹਦੀ ਮਾਂ ਉਹਨੂੰ।
ਚੰਗੀ ਗੱਲ ਹੈ ਜੇ ਨਾ ਛੱਡ ਕੇ ਜਾਣਗੇ ਤਾਂ।
ਵਧੀਆ ਗੱਲ ਆ ਜੇ ਨਾ ਹੀ ਛੱਡ ਕੇ ਜਾਵੇ ਤਾਂ ਆਪਣੇ ਘਰ ਚੋਂ ਕਲੇਸ਼ ਹੀ ਮੁੱਕ ਜਾਊਗਾ। ਪਰ ਭਰਾਵਾ ਜੇ ਰੱਬ ਨਾ ਕਰੇ ਆ ਵੀ ਗਈ, ਫਿਰ ਆਪਾਂ ਕੋਈ ਇਹੋ ਜਿਹੀ ਲੜਾਈ ਵਾਲੀ ਕੋਈ ਗੱਲ ਨਹੀਂ ਕਰਨੀ, ਚੁੱਪ ਕਰਕੇ ਉਹਨੂੰ ਕਹਿ ਦਾਂਗੇ ਭਾਈ ਰਹਿ ਪਾ ਇੱਥੇ।
ਠੀਕ ਹੈ ਬਈ, ਜੇ ਤੂੰ ਕਹਿਣਾ ਹੈਗਾ ਤਾਂ ਮੈਂ ਵੀ ਅੱਜ ਤੋਂ ਇਹ ਲੜਾਈ ਨੂੰ ਖਤਮ ਹੀ ਕਰ ਦੇਣਾ।
ਨਾਲੇ ਮੇਰੀ ਗੱਲ ਹੋਰ ਸੁਣ, ਆ ਤੇਰੀ ਭਾਬੀ ਹੋਰੀਆਂ ਦੀਆਂ ਗੱਲਾਂ 'ਚ ਬਾਹਲਾ ਆਉਣ ਦੀ ਲੋੜ ਨਹੀਂ।
ਬਈ ਮੈਂ ਨਾ ਤਾਂ ਇਹਨਾਂ ਦੀਆਂ ਗੱਲਾਂ 'ਚ ਕੱਲ੍ਹ ਆਇਆ ਸੀ, ਨਾ ਹੀ ਅੱਜ ਆਇਆ। ਜਿਹੜਾ ਕੁਛ ਮੈਂ ਕੀਤਾ ਸਾਰਾ ਕੁਛ ਆਪਦੀ ਮਰਜ਼ੀ ਨਾਲ ਕੀਤਾ, ਨਾ ਮੈਂ ਇਸ ਗੱਲ ਤੋਂ ਭੱਜਾਂ। ਮੈਂ ਉਹਨਾਂ ਵਰਗਾ ਹੈ ਹੀ ਨਹੀਂਗਾ ਵੀ ਕੱਲ੍ਹ ਕੁਛ ਹੋਰ ਬੋਲਾਂ ਤੇ ਅੱਜ ਕੁਛ ਹੋਰ ਬੋਲਾਂ।
ਤੇ ਜਿਹੜੀ ਗਲਤੀ ਤੂੰ ਪਹਿਲਾਂ ਕਰਤੀ ਨਾ, ਇਹ ਗਲਤੀ ਦੁਬਾਰਾ ਨਹੀਂ ਹੋਣੀ ਚਾਹੀਦੀ।
ਕੋਈ ਨਾ ਬਾਈ, ਨਹੀਂ ਹੁੰਦੀ ਗਲਤੀ ਦੁਬਾਰੇ।
ਚਾਹ ਪੀ ਲਈ ਤੂੰ?
ਹਾਂ, ਪੀ ਲਈ ਬਈ।
ਉਹ ਸੀਰੀ ਨਾ ਖੇਤ ਰੇਹ ਸਿੱਟੀ ਜਾਂਦਾ, ਮਾੜਾ ਜਿਹਾ ਉਹਦੇ ਕੋਲੇ ਵਗ ਜਾਂਦਾ।
ਕੋਈ ਨਾ ਬਈ, ਵਗ ਜਾਨਾ ਗਾ। ਪਰ ਜਿਹੜੀਆਂ ਗੱਲਾਂ ਤੂੰ ਆ ਮੈਨੂੰ ਸਮਝਾਈਆਂ ਨੇ ਨਾ, ਉਹਨਾਂ ਨੂੰ ਵੀ ਸਮਝਾ ਦੀਂ, ਕਿਤੇ ਬਾਅਦ ਚੋਂ ਮੇਰੇ ਨਾਲ ਕਲੇਸ਼ ਕਰੀ ਜਾਣ।
ਕੋਈ ਗੱਲ ਨਹੀਂ, ਉਹਨਾਂ ਨੂੰ ਮੈਂ ਆਪੇ ਸਮਝਾ ਦੂੰਗਾ, ਤੂੰ ਟੈਨਸ਼ਨ ਨਾ ਲੈ।
ਠੀਕ ਆ, ਚੱਲ ਮੈਂ ਕੱਪੜੇ ਬਦਲ ਲਾਂ, ਫਿਰ ਜਾਨਾ ਖੇਤੀ।
ਹੁਣ ਤਾਂ ਪ੍ਰਗਟ ਚ ਮੈਨੂੰ ਲੱਗਦਾ ਵਾਹਵਾ ਫਰਕ ਪੈ ਗਿਆ, ਪਹਿਲਾਂ ਨਾਲੋਂ ਸਿਆਣਾ ਹੋਇਆ ਲੱਗਦਾ। ਚਲੋ ਕੋਈ ਨਾ, ਟਾਈਮ ਦੇ ਹਿਸਾਬ ਨਾਲ ਹਰੇਕ ਬੰਦਾ ਸਿਆਣਾ ਹੋ ਜਾਂਦਾ। ਉਹ ਅਮਨ, ਕਿਵੇਂ ਆ?
ਮੈਂ ਤਾਂ ਠੀਕ ਐ, ਮੈਨੂੰ ਕੀ ਹੋਇਆ?
ਮੈਨੂੰ ਪਤਾ ਹੈ, ਤੈਨੂੰ ਤਾਂ ਕੀ ਹੋਣਾ। ਮੈਂ ਨਾ ਗੱਲ ਕਰਨੀ ਸੀ ਤੇਰੇ ਨਾਲ ਕੋਈ।
ਕੀ ਗੱਲ ਕਰਨੀ ਹੈ?
ਇੱਕ ਤਾਂ ਇਹ ਵੀ ਕਰਾਂ ਕਿ ਨਾ, ਪੈਣਾ ਤਾਂ ਇਹਨੇ ਚਾਰੇ ਚੱਕ ਹੀ ਹੈ।
ਮੈਂ ਨਾ ਕੰਮ ਕਰੀ ਜਾਨੀ ਹੈਗੀ।
ਉਹ ਮੈਂ ਤੈਨੂੰ ਐਂ ਕਹਿੰਦਾ ਸੀਗਾ, ਉਹ ਪ੍ਰਗਟ ਨਾਲ ਮੈਂ ਗੱਲ ਕਰੀ ਸੀਗੀ ਤੇ ਉਹਨੂੰ ਮੈਂ ਆਖਿਆ ਸੀਗਾ, ਮੈਂ ਕਿਹਾ ਜੇ ਉਹ ਕੁੜੀ ਇੱਥੇ ਆਉਣ ਲੱਗੀ ਨਾ, ਤੂੰ ਕੋਈ ਕਲੇਸ਼ ਨਾ ਕਰੀਂ।
ਕਿਹੜੀ ਕੁੜੀ?
ਉਹ ਪ੍ਰੀਤ।
ਕਿਉਂ, ਤੈਨੂੰ ਥੋੜਾ ਜ਼ਿਆਦਾ ਨਹੀਂ ਹੈਗਾ?
ਤੇ ਉਹ ਵੀ ਮੰਨ ਗਿਆ।
ਕੀ ਕਹਿੰਦਾ?
ਕੋਈ ਗੱਲ ਨਹੀਂ ਬਾਈ, ਕਹਿੰਦਾ ਮੈਂ ਰੱਖ ਲੂੰ ਕਹਿੰਦਾ। ਮੈਂ ਗੱਲ ਸਮਝਾਉਣਾ ਤੁਹਾਨੂੰ ਦੋਵਾਂ ਨੂੰ। ਲੈ ਆ ਵੀ ਆ ਗਈ, ਆ ਜਾ ਕੁੜੀਏ। ਗੱਲ ਸੁਣ ਲਓ ਧਿਆਨ ਨਾਲ ਦੋਵੇਂ। ਜੇ ਪ੍ਰਗਟ ਉਸ ਕੁੜੀ ਨੂੰ ਇਸ ਘਰੇ ਲੈ ਵੀ ਆਇਆ ਨਾ, ਤੇ ਉਹਦੇ ਨਾਲ ਕੁੱਤ ਕਲੇਸ਼ ਨਹੀਂ ਕਰਨਾ ਤੁਸੀਂ, ਹਿਸਾਬ ਲਾ ਲਿਓ।
ਮੇਰੀ ਗੱਲ ਸੁਣ ਬਾਈ, ਪ੍ਰਗਟ ਦਾ ਤਾਂ ਘਰ ਵਸਾਉਣ ਲੱਗਿਆ, ਫਿਰ ਮੇਰਾ ਵੀ ਘਰ ਵਸਾ ਦੇ। ਉਹਦੀ ਵਜ੍ਹਾ ਨਾਲ ਤਾਂ ਮੇਰਾ ਘਰ ਟੁੱਟ ਗਿਆ, ਹਜੇ ਮੈਨੂੰ ਕਹਿਣਾਗਾ ਵੀ ਉਹਦੇ ਨਾਲ ਹਿਸਾਬ
ਤੂੰ ਤਾਂ ਨਾ ਆਪਦੀ ਵਜ੍ਹਾ ਨਾਲ ਤੋੜਿਆ ਗਾ।
ਅੱਛਾ।
ਤੂੰ ਤਾਂ ਆਪਦੀ ਸੱਸ ਨਾਲ ਉੱਥੇ ਲੜ ਕੇ ਆਈ ਐ, ਬਿਨਾਂ ਦੱਸੇ ਆਈ ਐ।
ਕੀ ਕਿਹਾ? ਦੁਬਾਰੇ ਬੋਲੀਂ।
ਆਪਦੀ ਵਜ੍ਹਾ ਨਾਲ ਆਈ ਐ ਇਹ ਤਾਂ।
ਆਈ ਆਵਦੀ ਵਜ੍ਹਾ ਨਾਲ। ਨਾਲੇ ਤੂੰ ਹੁਣ ਇੱਕ ਦਿਨ ਕੱਟ ਕੇ ਦਿਖਾ ਦੇ, ਇਹਦੀ ਸੱਸ ਨਾਲ ਬਾਹਲੀ ਤੇਜ਼ ਐ ਪੈਤਲ ਉਹ। ਕਾਹਨੂੰ ਗਾਲਾਂ ਦਵਾਉਣਾ ਮੈਥੋਂ?
ਤੈਨੂੰ ਕੀ ਪਤਾ ਗਾ?
ਭਰਾ ਦੇ ਮਗਰ ਤਾਂ ਫਿਰਦਾ ਹੈ। ਜੇ ਭੈਣ ਦਾ ਘਰ ਵਸਾ ਦੇਂਗਾ, ਕੀ ਹਰਜ ਪੈਂਦਾ ਤੈਨੂੰ?
ਉਹ ਕੋਈ ਗੱਲ ਨਹੀਂ, ਇਹਦਾ ਵੀ ਮੈਂ ਕਰੂੰ ਪ੍ਰਾਹੁਣੇ ਨਾਲ ਗੱਲ। ਤੇ ਮੈਂ ਤੁਹਾਨੂੰ ਇਹੀ ਸਮਝਾਉਂਦਾ ਸੀਗਾ, ਤੇ ਉਹ ਕੁੜੀ ਨਾਲ ਹੁਣ ਨਾ ਬਾਹਲਾ ਬੋਲਿਓ ਨਾ, ਹਿਸਾਬ ਨਾਲ ਰਹੋ, ਪਿਆਰ ਨਾਲ ਰਹੋ।
ਮੈਥੋਂ ਨਹੀਂ ਪਿਆਰ ਨਾਲ ਰਿਹਾ ਜਾਂਦਾ। ਜੇ ਤੈਨੂੰ ਪਿਆਰ ਆਉਂਦਾ ਨਾ ਉਹਦੇ ਤੇ, ਤੂੰ ਪਿਆਰ ਜਤਾ ਲਾ।
ਉਹ ਜ਼ਬਾਨ ਸੰਭਾਲ ਕੇ ਬੋਲ, ਕੰਨ ਤੇ ਮਾਰੂੰ।
ਕਿਉਂ?
ਤੁਸੀਂ ਆਪ ਹੀ ਲੜਨ ਬਹਿ ਜਾਇਆ ਕਰੋ ਬਸ ਬਾਈ।
ਉਹ ਬੋਲਦੀ ਤਾਂ ਦੇਖ ਲੈ ਕਿਵੇਂ ਐ।
ਭਾਬੀ, ਹੁਣ ਤੂੰ ਵੀ ਮਾੜੇ ਦੇਖ ਕੇ ਬੋਲਿਆ ਕਰ, ਹੁਣ ਆਹ ਗੱਲਾਂ ਬਾਈ ਨੂੰ ਕਹਿਣੀਆਂ ਚੰਗੀਆਂ ਲੱਗਦੀਆਂ ਨੇ?
ਨਾ ਫਿਰ ਇਹ ਜਦੋਂ ਮੋਟਰਸਾਈਕਲ ਤੇ ਬਹਾ ਕੇ ਲਿਆਂਦਾ ਸੀ, ਉਹ ਤਾਂ ਬਥੇਰਾ ਸੋਹਣਾ ਲੱਗਦਾ ਸੀ ਤੇਰਾ ਭਰਾ।
ਹੋਈ ਗੱਲ ਹੁਣ, ਚੱਲ ਜੋ ਹੋਣਾ ਸੀ ਹੋ ਗਿਆ, ਹੁਣ ਕੀ ਆ? ਹੁਣ ਤਾਂ ਉਹ ਹੈ ਵੀ ਨਹੀਂ ਇੱਥੇ, ਹੁਣ ਤਾਂ
ਬਸ ਮੈਂ ਤੈਨੂੰ ਇਹੀ ਸਮਝਾਉਣਾ, ਉਹ ਕੁੜੀ ਜੇ ਇਸ ਘਰੇ ਆਈ ਤਾਂ ਉਹਦੇ ਨਾਲ ਕਲੇਸ਼ ਨਹੀਂ ਕਰਨਾ। ਇਹ ਕੁੜੀ ਤਾਂ ਸਿਆਣੀ ਐ, ਇਹਨੂੰ ਤੂੰ ਮਗਰ ਲਾ ਲੈਂਦੀ ਐ।
ਹਾਂ, ਅੱਛਾ, ਮੈਂ ਮਗਰ ਲਾ ਲੈਣੀ ਐ। ਸਿਆਣੀ। ਕਾਹਨੂੰ ਭਾਈ ਮੇਰੇ ਮਗਰ ਲੱਗਣਾ ਹੈ?
ਮੈਂ ਭਾਬੀ ਤੇਰੇ ਮਗਰ ਕਿਉਂ ਲੱਗੂ? ਮੈਨੂੰ ਕਿਹੜਾ ਉਹ ਚੰਗੀ ਲੱਗਦੀ ਹੈ ਬਾਈ।
ਸੋਨੀ, ਸਮਝਾ ਦੀਂ ਇਹਨੂੰ।
ਵਗ ਜਾ, ਕਿਤੇ ਹੋਰ ਝੁੱਗਾ ਚੌੜ ਕਰਵਾ ਲਈ।
ਹੱਦ ਹੋ ਗਈ ਭਾਬੀ।
ਕੀ ਸਲਾਹ ਤੇਰੀ?
ਮੇਰੀ ਕੀ ਸਲਾਹ ਹੋਣੀ ਆ, ਹੁਣ ਤੂੰ ਮੈਨੂੰ ਪੁੱਛਣ ਲੱਗ ਜਾ, ਮੈਨੂੰ ਤਾਂ ਇਹਨਾਂ ਦੀ ਸਲਾਹ ਦਾ ਨਹੀਂ ਪਤਾ ਲੱਗਦਾ ਕਦੋਂ ਇਹ।
ਗੱਲ ਸੁਣ ਲੈ, ਇਸ ਘਰ ਚ ਆਊਗੀ ਨਾ ਤੇ ਕੰਧ ਕੱਢ ਕੇ ਲੈ ਕੇ ਆਈਂ। ਇਹ ਫੈਸਲਾ ਹੁਣ ਤੇਰਾ ਹੈ। ਜੇ ਤੇਰਾ ਮਾਂ-ਬਾਪ ਹੁੰਦਾ ਨਾ ਇੱਥੇ, ਫਿਰ ਉਹਨਾਂ ਨੂੰ ਕਹਿੰਦੀ, ਤੇ ਹੁਣ ਘਰ ਦੇ ਵਿੱਚ ਤੂੰ ਆ।
ਭਾਬੀ, ਮੇਰੀ ਗੱਲ ਸੁਣ, ਮੈਂ ਮੇਰੇ ਮਾਂ ਪਿਓ ਦੇ ਘਰ 'ਚ ਕੰਧ ਕਿਵੇਂ ਕੱਢਣ ਦੇ ਦੂੰਗੀ? ਮੈਂ ਜਰ ਲੂੰਗੀ।
ਬਸ ਫਿਰ ਉਹਨੂੰ ਰੋਕ ਦੇ, ਨਾ ਆਉਣ ਦੇ।
ਹੁਣ ਮੇਰੇ ਕੀ ਸਹਾਰੇ ਆ? ਹੁਣ ਮੈਂ ਤੇਰੇ ਬਰੋਬਰ ਕਹੀ ਜਾਨੀ, ਉਹ ਸੁਣਦੇ ਹੀ ਨਹੀਂ ਹੈਗੇ। ਦੋਵਾਂ ਨੇ ਰਾਏ ਕਰ ਲਈ ਉਹਨਾਂ ਨੇ ਤਾਂ।
ਦੋਨਾਂ ਨੇ ਰਾਏ ਕਰੀ ਆ ਨਾ, ਕਰ ਲਾਂਦੇ। ਐਂ ਕਰਦੀ ਆ, ਮੈਂ ਵੀ ਫਿਰ ਆਵਦੇ ਪੇਕੇ ਵਗ
ਐਂ ਕਿਵੇਂ ਵਗ ਜਾਣੀ ਆ ਭਾਬੀ? ਹੱਦ ਕਰਦੀ ਆ, ਇਹ ਕਿਹੜਾ ਸੁਣਦੀ ਆ ਕਿਸੇ ਦੀ।
ਲੈ, ਪ੍ਰੀਤ ਆ ਕੇ ਫੇਰ ਪੁੱਛੂਗੀ ਵੀ ਮਾਂ ਕੀ ਕਹਿੰਦੀ ਹੈ। ਹੁਣ ਕੀ ਦੱਸੂਗੀ? ਮਾਂ ਥੋੜੇ ਖਰਖਰੇ ਮੰਨਣ ਵਾਲੀ ਹੈ ਕਿਤੇ ਮਾਂ ਕੋਈ।
ਦੀਦੀ।
ਹਾਂ।
ਬਣ ਗਈ ਗੱਲ?
ਨਾ ਪ੍ਰੀਤ, ਕਿੱਥੇ ਗੱਲ ਬਣੂਗੀ?
ਮੰਨੀ ਨਹੀਂ ਹੈਗੀ?
ਮਾਂ ਮੰਨਣ ਵਾਲੀ ਦਿੰਦੀ ਆ ਤੈਨੂੰ ਕਿਤੇ ਐ ਥੋੜੇ ਖਰਖਰੇ?
ਮੈਨੂੰ ਤਾਂ ਐ ਸੀ ਤੁਸੀਂ ਤਾਂ ਮਨਾ ਹੀ ਲਓਗੇ ਮਾਂ ਨੂੰ, ਹਰ ਵਾਰ ਤੁਸੀਂ ਤਾਂ ਮਨਾਉਂਦੇ ਹੁੰਦੇ ਸੀ।
ਮੈਂ ਤਾਂ
ਮਾਂ ਦੇਖ ਲਾ, ਉਦੋਂ ਵੀ ਦੇਖ ਲਾ ਦੀਦੀ, ਮਾਂ ਮੰਨਦੀ ਨਹੀਂ ਸੀ ਮੈਨੂੰ ਚੰਡੀਗੜ੍ਹ ਭੇਜਣ ਵਾਸਤੇ, ਤੁਸੀਂ ਮਨਾਈ ਸੀਗੀ।
ਪ੍ਰੀਤ, ਉਹ ਗੱਲ ਹੋਰ ਸੀ, ਇਹ ਗੱਲ ਹੋਰ ਹੈ, ਇਹ ਤਾਂ ਮਾਂ ਮਸਾਂ ਮੰਨੂਗੀ।
ਦੀਦੀ ਦੇਖੀ, ਤੁਸੀਂ ਤਾਂ ਮਨਾ ਲੈਂਦੇ ਹੋ, ਤੁਹਾਡੇ ਕਹੀ ਗੱਲ ਕੋਈ ਵੀ ਨਹੀਂ ਟਾਲਦੀ ਹੈਗੀ ਮਾਂ, ਮੈਨੂੰ ਇੰਨਾ ਕੁ ਤਾਂ ਯਕੀਨ ਆ।
ਪ੍ਰੀਤ, ਇੰਨਾ ਮੱਥਾ ਮਾਰਿਆ ਮੈਂ ਤਾਂ, ਸਗੋਂ ਮੈਨੂੰ ਵੀ ਗਾਲਾਂ ਦੇਣ ਲੱਗ ਗਈ, ਕਹਿੰਦੀ ਹੋਰ ਤੂੰ ਵੀ ਉਹਦੇ ਨਾਲ ਦੀ ਹੋ ਗਈ, ਕਹਿੰਦੀ ਉਹਦੀ ਹਾਮੀ ਭਰਦੀ ਆ ਤੂੰ ਵੀ।
ਕਹਿੰਦੀ ਹੈ?
ਹਾਂ।
ਮੇਰੇ ਕਰਕੇ ਸੋਨੂੰ ਵੀ ਕਿੰਨਾ ਕੁਝ ਸੁਣਨਾ ਪੈਂਦਾ ਗਾ ਹਨਾ।
ਪਰ ਮੈਨੂੰ ਤਾਂ ਹੁਣ ਸੁਣਨਾ ਹੀ ਪਊਗਾ, ਹੁਣ ਮੈਨੂੰ ਤਾਂ ਸਰਦਾ ਨਹੀਂ ਹੈਗਾ, ਹੁਣ ਕੀ ਕਰਾਂ?
ਫਿਰ ਹੁਣ ਕੀ ਕੀਤਾ ਜਾਵੇ?
ਚੱਲ ਕੋਈ ਨਾ, ਤੂੰ ਦਿਲ ਨਾ ਹੌਲਾ ਕਰ।
ਨਾ ਉਹ ਫਿਰ ਵੀ ਜਦੋਂ ਤੁਸੀਂ ਗੱਲ ਕਰੀ ਸੀ, ਕੀ ਕਹਿੰਦੀ ਸੀਗੀ?
ਕਹਿੰਦੀ ਨਾ, ਮੈਂ ਨਹੀਂ ਉੱਥੇ ਤੋਰਦੀ ਹੈਗੀ।
ਕਹਿੰਦੀ ਉੱਥੇ ਤੋਰਦੀ ਨੀ?
ਮੈਂ ਨਹੀਂ ਤੋਰਦੀ, ਕਹਿੰਦੀ ਮੈਂ ਤਾਂ ਕਿਤੇ ਹੋਰ ਤੋਰੂੰਗੀ, ਹੋਰ ਮੁੰਡਾ ਵੇਖੂੰਗੀ।
ਇਹੀ ਗੱਲ ਦੀ ਤਾਂ ਜਿੱਦ ਲਾਈ ਬੈਠੀ ਆ ਮਾਂ, ਕਹਿੰਦੀ ਉੱਥੇ ਨਹੀਂ ਤੋਰਨਾ ਹੈਗਾ ਤੈਨੂੰ, ਹੋਰ ਥਾਂ ਤੋਰੂੰ। ਦੀਦੀ ਤੁਸੀਂ ਦੱਸੋ, ਮੈਂ ਹੋਰ ਥਾਂ ਕਿਵੇਂ ਕਰਾਵਾਂ ਹੁਣ?
ਪ੍ਰੀਤ, ਮੈਂ ਕਿਹਾ ਸੀ ਮਾਂ ਨੂੰ, ਮਹਾਂ ਮਾਂ ਕੁਛ ਨਹੀਂ ਹੁੰਦਾ, ਆਪਾਂ ਉੱਥੇ ਤੋਰ ਦਾਂਗੇ। ਤੇ ਕਹਿੰਦੀ ਨਾ, ਮੈਂ ਨਹੀਂ ਤੋਰਨੀ, ਮੈਂ ਤਾਂ ਤੀਹੋ ਤਾਲ ਨਹੀਂ ਤੋਰਦੀ ਉੱਥੇ, ਕਹਿੰਦੀ।
ਹੁਣ ਮੈਂ ਕੀ ਕਰਾਂ ਇਹ ਜਾ? ਮੈਂ ਕਹਿੰਦੀ ਆ ਦੀਦੀ, ਕੁਛ ਨਹੀਂ ਹੁੰਦਾਗਾ, ਕਿੰਨੇ ਕੁ ਵਾਰੀ ਮਾਂ ਮਨਾ ਕਰੂਗੀ, ਇੱਕ ਵਾਰੀ ਆਪਾਂ ਦੋਨੇ ਨਾ ਗੱਲ ਕਰਕੇ ਦੇਖੀਏ।
ਹਾਂ, ਚੱਲੀਏ।
ਹਨਾ?
ਚੱਲੀਏ।
ਕੀ ਪਤਾ ਮੰਨ ਹੀ ਜਾਵੇ, ਹਨਾ?
ਹਾਂ।
ਪੱਥਰ ਵੀ ਪਿਘਲ ਜਾਂਦਾ, ਇਹ ਤਾਂ ਫਿਰ ਵੀ ਆਪਣੀ ਮਾਂ ਗੀ।
ਜਦੋਂ ਆਪਾਂ ਦੋਨੇ ਭੈਣਾਂ ਬਹਿ ਗਈਆਂ ਗੋਡੇ ਲੱਗ ਕੇ, ਹੋ ਸਕਦਾ ਮੰਨ ਹੀ ਜਾਵੇ।
ਕੀ ਪਤਾ, ਇੰਨੀ ਮਾਂ ਪੱਥਰ ਦਿਲ ਵੀ ਨਹੀਂ ਹੈਗੀ, ਮੰਨ ਜੂਗੀ। ਐ ਤਾਂ ਮੈਨੂੰ ਪਤਾ, ਜਦੋਂ ਤੁਸੀਂ ਮੈਨੂੰ ਲੱਭਦੇ ਸੀ ਉਦੋਂ ਵੀ ਮਾਂ ਨੇ ਮੈਨੂੰ ਦੱਸਿਆ ਵੀ ਮੈਂ ਕਿੰਨਾ ਤੜਫਦੀ ਸੀ, ਐ ਤਾਂ ਮਾਂ ਮੈਨੂੰ ਕਰਦੀ ਆ।
ਐਂ ਤਾਂ ਕਰਦੀ ਆ ਪੂਰਾ। ਆ ਚੱਲੀਏ, ਮਨਾ ਲਾਂਗੇ, ਕੁਛ ਨਹੀਂ ਹੁੰਦਾ। ਆ ਪਈ ਹੈ ਮਾਂ ਤਾਂ। ਮਾਂ।
ਹਾਂ।
ਪਈ ਆ?
ਨੀ ਮੇਰਾ ਤਾਂ ਢਿੱਡ ਦਰਦ ਕਰੀ ਜਾਂਦਾ ਹੈ।
ਕਿਉਂ?
ਦਵਾਈ ਲੈ ਲੈਂਦੇ।
ਨਹੀਂ, ਪਤਾ ਨਹੀਂ ਭੈਣੇ, ਤੁਸੀਂ ਕਹੇ ਜਿਹਾ ਕੁਛ ਬਣਾਉਂਦੀਆਂ ਹੋਗੀਆਂ।
ਲੈ ਮਾਂ।
ਸੱਚੀ ਗੱਲ ਹੈਗੀ, ਮੈਂ ਤਾਂ ਢਿੱਡ ਦਰਦ ਕਰਨ ਲੱਗ ਗਿਆ।
ਬਣ ਗਿਆ ਹੋਏ ਤੇਰਾ।
ਮੈਨੂੰ ਲੱਗਦਾ ਊਈਂ ਮਾਰਨ ਨੂੰ ਫਿਰਦੀਆਂ।
ਲੈ ਮਾਂ, ਤੈਨੂੰ ਮਾਰ ਕੇ ਕੀ ਬਣਦਾ ਭਲਾ ਸਾਡਾ, ਹੈ?
ਹੁਣ ਠੀਕ ਆ ਮਾਂ ਤੂੰ?
ਅਤਵਾਰ ਨਹੀਂ ਨਾ ਹੈਗਾ।
ਨਹੀਂ ਨਹੀਂ ਮਾਂ, ਐਵੇਂ ਭੁਲੇਖਾ ਤੈਨੂੰ।
ਲੈ ਮਾਂ, ਕਹੇ ਜਿਹੀਆਂ ਗੱਲਾਂ ਕਰਦੇ ਆ, ਕੋਈ ਆਪਦੀ ਮਾਂ ਨੂੰ ਮਾਰਦਾ ਹੁੰਦਾਗਾ?
ਨਹੀਂ ਚੰਗਾ, ਊਈਂ ਕਹਿਤਾ।
ਮਾਂ, ਮੂਡ ਸੈੱਟ ਆ ਹੁਣ ਤੇਰਾ?
ਹਾਂ।
ਠੀਕ ਹੀ ਆ।
ਠੀਕ ਲੱਗਦੀ ਆ ਮਾਂ।
ਹਨਾ, ਹੁਣ ਤਾਂ ਠੀਕ ਲੱਗਦੀ।
ਠੀਕ ਹੈ।
ਮਾਂ, ਅਸੀਂ ਨਾ ਕੋਈ ਗੱਲ ਕਰਨੀ ਸੀਗੀ।
ਕਰ ਲੋ ਨਾ ਪੁੱਤ।
ਪਹਿਲਾਂ ਐਂ
ਕੋਈ ਨਾ ਮਾਂ।
ਪੈਰਾਂ ਦੇ
ਕੋਈ ਨਹੀਂ ਫਿਰ ਕੀ।
ਹਾਂ।
ਮਾਰਦੀ ਤਾਂ ਨਹੀਂ ਹੈਗੀ?
ਨਾ, ਮੈਂ ਕਾਹਤੋਂ ਮਾਰੂੰਗੀ ਤੈਨੂੰ, ਰੱਬ ਹੀ ਮਾਰੂਗਾ ਤੈਨੂੰ ਤਾਂ।
ਨਹੀਂ ਮਾਂ। ਮਾਂ ਇਹ ਐਂ ਕਹਿੰਦੀ ਹੈਗੀ, ਕਹਿੰਦੀ ਮੈਂ ਉੱਥੇ ਹੀ ਵਗ ਜਾ।
ਵਗ ਜਾ, ਬਸ ਵਗ ਜਾ, ਕੋਈ ਨਹੀਂ।
ਹਾਏ ਮਾਂ, ਮੰਨ ਗਈ ਸੱਚੀ?
ਹਾਂ, ਪਰ ਇੱਕ ਗੱਲ ਸੁਣ ਲੈ, ਉਹਨਾਂ ਨੂੰ ਸਿੱਧੇ ਕਰਕੇ ਰੱਖਣਾਗਾ, ਕਿਤੇ ਢਲ ਜੇ, ਹੈਂਕੜੀ ਨਾ ਰਹਿਣਾਗਾ। ਜਿਹੜੀ ਤੇਰੀ ਜਠਾਣੀ ਜੀ ਹੈ ਨਾ, ਜੇ ਵੱਧ ਘੱਟ ਬੋਲੇ ਤਾਂ ਡਾਂਗ ਚੱਕ ਲਈਂ, ਮੈਂ ਹੈਗੀ ਆ ਤੇਰੇ ਪਿੱਛੇ, ਬਸ ਪਰਵਾਹ ਨਾ ਕਰ।
ਮਾਂ, ਮੈਨੂੰ ਤਾਂ ਯਕੀਨ ਹੀ ਨਹੀਂ ਆਉਂਦਾ, ਤੂੰ ਸੱਚੀ ਮੰਨ ਗਈ?
ਨਹੀਂ, ਮੈਂ ਸੱਚੀਓ ਹੀ ਕਹਿਨੀ ਆਗੀ। ਫਿਰ ਹੁਣ ਜੇ ਤੂੰ ਰਾਜੀ ਆ ਭਾਈ, ਅਸੀਂ ਕੀ ਕਰਾਂਗੇ? ਪਹਿਲਾਂ ਰਾਜੀ ਹੋ ਕੇ ਕਰਾਇਆ।
ਕੋਈ ਗੱਲ ਨਹੀਂ ਮਾਂ, ਤੂੰ ਫਿਕਰ ਨਾ ਕਰ, ਤੱਕਲੇ 'ਚ ਵਲ ਰਹਿ ਜੂ, ਉਹਨੂੰ ਤਾਂ ਮੈਂ ਸਿੱਧੀ ਕਰ ਦੂੰ।
ਪਤਾ ਕੀ ਹੈ ਪੁੱਤ, ਮੈਨੂੰ ਤਾਂ ਐ ਫਿਕਰ ਹੈ ਵੀ ਪਹਿਲਾਂ ਤੈਨੂੰ ਬੰਨ੍ਹ ਲਿਆ ਸੀ, ਹੁਣ ਤੈਨੂੰ ਮਾਰ ਨਾ ਦੇਣ। ਤੈਨੂੰ ਪਤਾ, ਮਾਵਾਂ ਦੇ ਦਿਲ ਥੋੜੇ ਹੁੰਦੇ ਨੇ।
ਕੋਈ ਗੱਲ ਨਹੀਂ।
ਨਹੀਂ ਮਾਂ, ਐਂ ਤਾਂ ਹੁਣ ਇਹ ਕਿਹੜਾ ਨਿਆਣੀ ਆਗੀ ਵੀ, ਚੁਕੰਨੀ ਹੋ ਕੇ ਰਹੀਂ, ਕਹਿਣੀ ਤੇ ਜਾਨੀ ਆ ਜਾਣਾ ਜਾਣਾ।
ਮਾੜੀ ਜਿਹੀ ਵੀ ਗੱਲ ਹੋਈ, ਬਸ ਮੈਨੂੰ ਫੋਨ ਕਰ ਦੀਂ।
ਆਹੋ।
ਮੈਂ ਜਾਣਾ, ਮੇਰਾ ਕੰਮ ਜਾਣਾ, ਠੀਕ ਹੈ ਕਿ ਨਹੀਂ ਪੁੱਤ?
ਪਹਿਲਾਂ ਤਾਂ ਹੁਣ ਐਂ ਸੀਗਾ ਵੀ ਚੱਲ ਹੁਣ ਨਾ ਇਹੋ ਜਿਹਾ ਕੁਛ ਕਰਾਈ ਜਾਈਂ ਉੱਥੇ ਉਹਨਾਂ ਤੋਂ।
ਠੀਕ ਆ ਮਾਂ, ਫਿਰ ਚੱਲੀਏ ਆਪਾਂ?
ਚੱਲੀਏ?
ਹਾਂ।
ਤਿਆਰ ਹੈ?
ਹਾਂ, ਮੈਂ ਤਾਂ ਤਿਆਰ ਆਂਗੀ।
ਲੈ, ਹੁਣ ਕਿਵੇਂ ਟੱਪਦੀ ਆ ਦੇਖੀ ਮਾਂ, ਡੱਡੂ ਨਾਸੀ ਨਿਕਲਦੀ।
ਦੇਖ ਲੈ, ਇੱਥੇ ਕੰਮ ਕਰਨਾ ਪੈਂਦਾ ਹਨਾ।
ਹਾਂ।
ਦੇਖੀ ਮਾਂ, ਕੰਮ ਦੀ ਗੱਲ ਨਹੀਂ ਹੈਗੀ, ਹੁਣ ਮੈਂ ਕਿੰਨੇ ਕੁ ਦਿਨ ਬੈਠੀ ਰਹੂੰਗੀ ਮੈਂ ਇੱਥੇ? ਹੁਣ ਜਾਣਾ ਤਾਂ ਮੈਨੂੰ ਆਖਰ ਨੂੰ ਉੱਥੇ ਹੀ ਪਊਗਾ।
ਮਰਜ਼ੀ ਹੈ ਪੁੱਤ ਤੇਰੀ, ਜੇ ਤੇਰੀ ਸਲਾਹ ਹੈ ਤਾਂ ਵਗ ਜਾ, ਫਿਰ ਕੱਲ ਨੂੰ ਐਂ ਨਾ ਕਹੀਂ ਵੀ ਮਾਂ ਮੈਨੂੰ ਐਂ ਕਰਦੇ ਆ, ਐਂ ਕਰਦੇ ਆ, ਐਂ ਕਰਦੇ ਆ, ਫਿਰ ਮਾਵਾਂ ਤੋਂ ਕਿੱਥੇ
ਆਹੋ, ਫਿਰ ਮਾਂ ਨੂੰ ਦੁਖੀ ਜੇ ਨਾ ਕਰੀ ਜਾਈਂ।
ਮਾਂ, ਮੇਰੀ ਕੀ ਮਰਜ਼ੀ, ਨਾਲ ਤੁਹਾਡੀ ਵੀ ਮਰਜ਼ੀ ਹੈਗੀ ਆ ਨਾ।
ਪੁੱਤ, ਮਾਵਾਂ ਦੇ ਦਿਲ ਇਹੋ ਜਿਹੇ ਹੁੰਦੇ ਆ, ਧੀਆਂ ਪੁੱਤਾਂ ਦਾ ਦੁੱਖ ਨਹੀਂ ਸਹਾਰ ਸਕਦੇ।
ਐਂ ਤਾਂ ਮਾਂ ਮੈਨੂੰ ਪਤਾ ਵਾ।
ਚੱਲ ਕੋਈ ਨਾ ਮਾਂ, ਮਨ ਨਾ ਹੌਲਾ ਕਰ।
ਕੋਈ ਗੱਲ ਨਹੀਂ ਮਾਂ, ਮੈਂ ਥੋੜੇ ਦਿਨਾਂ ਚ ਫੇਰ ਆ ਜਾਊਂਗੀ, ਹੁਣ ਤਾਂ ਮੈਂ ਆਉਂਦੀ ਜਾਂਦੀ ਰਹੂੰਗੀ।
ਚੰਗਾ ਪੁੱਤ।
ਚੱਲ ਮਾਂ, ਚੱਲੀਏ ਫਿਰ, ਤੁਸੀਂ ਤਿਆਰ ਹੋ?
ਪੁੱਤ, ਤੈਨੂੰ ਛੱਡ ਕੇ ਮੈਂ ਹੀ ਆਉਂਗੀ, ਉਹਨਾਂ ਨੂੰ ਕੀ ਪਤਾ ਲੱਗੂਗਾ ਵੀ ਇਹ ਇਕੱਲੀ ਆ ਗਈ। ਹਾਂ, ਨਾਲੇ ਤਾੜ ਕੇ ਆਉਂਗੀ ਉਹਨਾਂ ਨੂੰ, ਸੁਣ ਗਿਆ?
ਲੈ ਮਾਂ, ਛੱਡ ਕੇ ਤਾਂ ਹੁਣ ਤੂੰ ਹੀ ਆਏਂਗੀ, ਜੇ ਜਾਣਾ ਹੁੰਦਾ ਤਾਂ ਮੈਂ ਕਦੋਂ ਦੀ ਵਗ ਜਾਂਦੀ।
ਮਾਂ ਨੂੰ ਨਾਲ ਲੈ ਕੇ ਚੱਲਾਂਗੇ, ਕੱਲੀ ਤਾਂ ਨਹੀਂ ਜਾਵਾਂਗੇ ਆਪਾਂ।
ਨਾਲੇ ਉਹਨਾਂ ਨੂੰ ਵੀ ਪਤਾ ਲੱਗ ਜੇ ਵੀ ਮੇਰਾ ਵੀ ਤਾਂ ਕੋਈ ਹੈਗਾ ਗਾ।
ਹਾਂ, ਸਹੀ ਗੱਲ ਆ।
ਚਲੋ ਫਿਰ ਚੱਕ ਲੈ ਆਪਦੀ ਟੰਡ ਫੌੜੀ ਕੋਈ ਚੱਕਣੀ।
ਚੱਲੀਏ। ਆ ਜਾ।
ਹੋਰ ਕੀ ਆ।
ਹੋਰ ਫਿਰ।
ਮੈਂ ਆਪਦੀ ਜਠਾਣੀ ਨੂੰ ਤਾਂ ਆਪੇ ਸਿੱਧੀ ਕਰ ਲੂੰ।
ਕੌਣ ਹੈ? ਤੁਸੀਂ ਕਿਵੇਂ ਅੰਦਰ ਸਿੱਧੇ ਹੀ ਮੂੰਹ ਚੱਕੀ ਆਉਣੀ ਹੋ?
ਕਿਉਂ, ਕੀ ਗੱਲ? ਮੂੰਹ ਕਿਵੇਂ?
ਫਿਰ ਕਰਨ ਕੀ ਆਈ ਹੋ ਇੱਥੇ?
ਮੇਰੀ ਕੁੜੀ ਨੂੰ ਛੱਡਣ ਆਈ ਹੈਗੀ।
ਹਜੇ ਸਬਰ ਹੀ ਨਹੀਂ ਆਇਆ ਇਹਨੂੰ।
ਕਾਹਦਾ ਸਬਰ?
ਇੰਨਾ ਕੁਛ ਤਾਂ ਹੋ ਗਿਆ, ਦੇਖ ਲੈ ਭਾਬੀ।
ਨਾ ਉਦੋਂ ਤਾਂ ਤੇਰਾ ਭਾਈ ਭਜਾ ਲਿਆਇਆ।
ਨਾ ਆਉਂਦੀ, ਮੇਰਾ ਭਾਈ ਕਿਹੜਾ ਆਪ ਲੈ ਕੇ ਆਇਆ?
ਮੱਲੋ ਮੱਲੀ ਲਿਆਇਆ?
ਕੋਈ ਮੱਲੋ ਮੱਲੀ ਨੀ ਲੈ ਕੇ ਆਇਆ।
ਕੁੜੀ ਨੂੰ ਡਰਾ ਕੇ ਲਿਆਇਆ ਸੀ।
ਦੇਖ
ਤੈਨੂੰ ਮੈਂ ਦੱਸਤੀ ਗੱਲ।
ਉਹਨੂੰ ਕਿਹੜਾ ਤਲਵਾਰ ਰੱਖੀ ਸੀ ਇਹਦੇ ਗਲ ਤੇ?
ਨਹੀਂ ਬੱਸ ਕਰ, ਨੀ ਬੱਸ ਕਰ।
ਹਾਂ।
ਜਿਆਦੇ ਬੋਲਦੀ ਆ।
ਡਰਾ ਕੇ ਲਿਆਂਦਾ ਸੀਗਾ, ਹਾਂ।
ਹਾਂ। ਕਿਉਂ?
ਜਿਹੜੀ ਗੱਲ ਕਰਨੀ ਹੈ ਨਾ ਮੇਰੇ ਨਾਲ ਕਰੋ, ਨਾਲੇ ਮੇਰੀ ਮਾਂ ਨੂੰ ਵੱਧ ਘੱਟ ਬੋਲਣ ਦੀ ਲੋੜ ਨਹੀਂ।
ਲੈ ਕੇ ਤਾਂ ਆਈ ਆ ਮਾਂ ਨੂੰ, ਜੇ ਬਾਹਲੀ ਵੱਡੀ ਮਿਹੱਤਨ ਹੁੰਦੀ ਐ। ਉਦੋਂ ਮਾਂ ਕਿੱਥੇ ਸੀ ਜਦੋਂ ਨਿਕਲ ਕੇ ਆਈ ਸੀ?
ਕਿਉਂ ਫਿਰ ਆਉਣਾ ਨਹੀਂ ਮਾਂ ਨੇ ਹੁਣ?
ਉਹਦੇ ਮਾਂ ਨੂੰ ਪੁੱਛ ਕੇ ਆਈ ਸੀ।
ਦੇਖਿਆ?
ਹਾਂ, ਬੋਲਦੀਆਂ ਤਾਂ ਵੇਖ ਕਿਵੇਂ ਨੇ, ਹਾਲੇ ਕਿਹੜਾ ਟਿਕਦੀਆਂ ਨੇ।
ਮੈਂ ਇਸ ਘਰ 'ਚ ਹੀ ਰਹੂੰਗੀ।
ਐਂ ਕਿਵੇਂ ਰਹੇਂਗੀ?
ਆਏ ਨਹੀਂ ਮੈਂ ਰਹਿਣ ਦਿੰਦੀ ਇੱਥੇ, ਇਹ ਕਿਹੜਾ ਸਿਰੇ ਨੂੰ ਵੇਖ ਲਿਆ।
ਗੱਲ ਸੁਣ ਲੈ ਚੁੱਪ ਕਰਕੇ, ਕੰਨ ਖੋਲ ਲੈ ਚੰਗੀ ਤਰ੍ਹਾਂ, ਮੇਰੀ ਕੁੜੀ ਇਸੇ ਘਰ ਦੇ ਵਿੱਚ ਰਹੂਗੀ, ਠੀਕ ਹੈ ਨਾ?
ਜੇ ਇਹੀ ਗੱਲ ਹੈ ਨਾ, ਹੁਣ ਤਾਂ ਫਿਰ ਮੈਂ ਜਮੀ ਨਹੀਂ ਰਹਿਣ ਦਿੰਦੀ। ਲਾ ਲਓ ਜੋਰ ਜਿੱਥੇ ਲੱਗਦਾ, ਲਿਆਓ ਜਿਹਨੂੰ ਲਿਆਉਣਾ।
ਵਾਹ ਬਈ ਵਾਹ, ਬਹੁਤ ਵਧੀਆ ਭਾਸ਼ਣ ਦਿੱਤਾ। ਜਿਹੜਾ ਕੁਛ ਮੇਥੋਂ ਹੋਇਆ ਨਾ, ਹੁਣ ਉਹ ਕੁਛ ਕਰੂੰਗੀ, ਤੇਰੇ ਤੇ ਪਰਚਾ ਦਰਜ ਕਰਾਉਂਗੀ, ਵਿੱਚ ਇਹਨੂੰ ਨਾ ਘੜੀਸ ਲਈ ਕਿਤੇ, ਵਿੱਚ ਹੀ ਇਹਦੇ। ਜਾਨੀ ਆਂ ਸਰਪੰਚ ਕੋਲੇ।
ਦੇਖ, ਚਾਹੇ ਸਰਪੰਚ ਦੇ ਜਾ, ਚਾਹੇ ਉਹਦੇ ਪਿਓ ਕੋਲੇ ਜਾਓ, ਮੈਂ ਨਹੀਂ ਕਿਸੇ ਤੋਂ ਡਰਦੀ, ਨਾ ਮੈਂ ਇਹਨੂੰ ਘਰੇ ਰੱਖਾਂ ਇਹੋ ਜਿਹੀ ਕਲਜੋਗਣ ਨੂੰ।
ਨਾ ਤੂੰ ਤਾਂ ਪਹਿਲਾਂ ਵੀ
ਵਾਹ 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 ਵਾਹ, ਬਹੁਤ ਵਧੀਆ ਭਾਸ਼ਣ ਦਿੱਤਾ। ਨਾ ਤੂੰ ਇਸ ਘਰ ਦੀ ਮਾਲਕਣ ਹੈ ਕੱਲੀ?
ਹਾਂ, ਮਾਲਕਣ ਹੈ।
ਅੱਛਾ, ਤੈਨੂੰ ਕੱਲੀ ਨੂੰ ਸਮਾ ਤੇ ਸਾਰੇ ਬੰਦੇ?
ਬੰਦੇ ਨਹੀਂ, ਬੰਦਾ ਤਾਂ ਇੱਕੋ ਹੀ ਸਾਂਭਿਆ ਘਰ ਸਾਰੀ ਦੇ।
ਉਹ ਤਾਂ ਫਿਰ ਮੇਰੀ ਗੱਲ ਸੁਣ ਲੈ, ਜਦੋਂ ਘਰ ਸਾਂਭ ਲਿਆ ਤਾਂ ਬੰਦਾ ਵੀ ਸਾਂਭ ਲਿਆ। ਨੀ ਸ਼ਰਮ ਮੰਨ, ਮੇਰੀ ਕੁੜੀ ਇੱਥੇ ਹੀ ਬਸੂਗੀ। ਤੈਨੂੰ ਮੈਂ ਧਮਕੀ ਦੇ ਕੇ ਜਾਨੀ ਆ, ਤੂੰ ਤਾਂ ਮਿੰਨਤਾਂ ਕਰਦੀ ਫਿਰੇਂਗੀ ਵੀ ਕੋਈ ਨਹੀਂ ਮਾਸੀ ਜੀ, ਮੈਂ ਤੁਹਾਡੀ ਕੁੜੀ ਨੂੰ ਨਾ ਵਧੀਆ ਰੱਖੂੰਗੀ, ਐਂ ਬੋਲੇਗੀ।
ਮੇਰੀ ਰੱਖਦੀ ਹੈ ਜੁੱਤੀ ਤੁਹਾਡੀ ਕੁੜੀ ਨੂੰ।
ਅੱਛਾ।
ਨਾ ਮੈਂ ਧਮਕੀਆਂ ਤੋਂ ਡਰਾਂ, ਨਾ ਮੈਂ ਤੁਹਾਡੇ ਤੋਂ ਡਰਾਂ। ਲੈ ਜਾ ਜਿੱਧਰੋਂ ਆਈ ਹੈ, ਪਤਾ ਨਹੀਂ ਕਿੱਥੇ ਕਿੱਥੇ ਮੂੰਹ ਕਾਲਾ ਕਰਕੇ ਆਈ ਹੈਗੀ।
ਇੱਕ ਗੱਲ ਸੁਣ ਲੈ ਮੇਰੀ, ਠੀਕ ਹੈ ਨਾ? ਸਮਝਦੇ ਨਾ, ਤੇਰੇ ਤੇ ਪਰਚਾ ਕਰਾਉਂਗੀ, ਇਹੋ ਜਿਹਾ ਕਰਾਉਂਗੀ, ਇਹੋ ਜਿਹਾ ਕਰਾਉਂਗੀ, ਜਿਹੜੀ ਸਾਰੀ ਉਮਰ ਜੇਲ੍ਹ ਚੋਂ ਨਿਕਲ ਸਕਦੀ। ਚੱਲੋ ਕੁੜੀਓ, ਸਰਪੰਚ ਕੋਲੇ ਚੱਲੀਏ। ਹਾਂ।
ਜਾ ਜਾ।
ਤਿਆਰ ਰਹੀਂ, ਤਿਆਰ, ਹੱਥਕੜੀਆਂ ਐ ਬੰਨ੍ਹਣ ਨੂੰ।
ਉਹੀ ਗੱਲ ਨੀ।
ਸੁਣ ਗਿਆ ਕੁੜੀਏ?
ਕੋਈ ਨਾ, ਸੁਣ ਗਿਆ।
ਨਾਲੇ ਜਿਆਦੇ ਤੂੰ ਵੀ ਧਮਕੀਆਂ ਜੇ ਦਿੰਨੀ ਐ।
ਕੁੜੀ ਨਾਲ ਗੱਲ ਕਰਨ ਦੀ ਲੋੜ ਨਹੀਂ, ਮੇਰੇ ਨਾਲ ਕਰ ਜਿਹੜੀ ਹਾਂ।
ਤੂੰ ਬਾਹਲਾ ਨਾ ਬੋਲ। ਵਿੱਚ ਹੀ ਕੁੜੀ, ਵਿੱਚ ਹੀ ਤੂੰ।
ਜਾ, ਜਾ।
ਘੜੀਸੂੰਗੀ ਸਾਰੇ ਟੱਬਰ ਨੂੰ।
ਕੋਈ ਗੱਲ ਨੀ।
ਚੱਲ, ਚੱਲ।
ਐਵੇਂ ਦੱਸੂਗਾ। ਲਾ ਨੀ ਗੇਟ। ਤੂੰ ਕਿਉਂ ਖੋਲਿਆ ਸੀ ਇਹਨਾਂ ਨੂੰ? ਪਤਾ ਨਹੀਂ ਸੀ ਤੈਨੂੰ?
ਮੈਨੂੰ ਕੀ ਪਤਾ ਸੀ ਭਾਬੀ ਹੁਣ ਵੀ ਇਹ
ਆਹੋ, ਕਰਾਊਗੀ ਜੇਲ੍ਹ ਇਹ।
ਹੁਣ ਪਤਾ ਨਹੀਂ ਹਜੇ ਕੀ ਕੀ ਕਰੂਗੀ। ਮੁੰਡਾ ਜੋ ਸਾਡਾ ਇਹਨੂੰ ਵਸਾਉਂਦਾ ਨਹੀਂ, ਅਸੀਂ ਦੱਸ ਕੀ ਕਰੀਏ?
ਹੋਕੇ ਦਬਕੇ ਦਿੰਦੀ ਐ, ਕੁਛ ਨਹੀਂ ਕਰ ਸਕਦੇ ਆ, ਕੜੀ ਦੇ ਡੋਲਣ ਵਾਂਗੂ। ਆ ਜਾ, ਊਈਂ ਨਾ ਡਰਿਆ ਕਰ।
ਚੱਲ।
ਕਿਵੇਂ ਬਾਈ ਸਨੀ?
ਉਹ ਠੀਕ ਹੈ ਸਰਪੰਚ ਸਾਹਿਬ, ਤੁਸੀਂ ਦੱਸੋ ਜੀ, ਅੱਜ ਕਿਵੇਂ?
ਬਸ ਏਦਾਂ ਆ ਗਏ, ਆਜੋ।
ਅੱਛਾ ਠੀਕ ਹੈ, ਆਜੋ ਆਜੋ, ਅੱਗੇ ਲੰਘੇ ਹੋ ਜੀ।
ਆ ਜਾ ਕੁੜੀਏ।
ਆਜੋ ਸਰਪੰਚ ਸਾਹਿਬ।
ਦੇਖ ਬਾਈ ਸਨੀ, ਤੈਨੂੰ ਪੂਰੀ ਗੱਲ ਸਮਝਾਤੀ, ਹੁਣ ਕੁੜੀ ਨੂੰ ਵਸਾਣਾ ਹੈ ਕਿ ਅੱਗੇ ਕਾਰਵਾਈ ਕਰਾਣੀ ਹੈ?
ਉਹ ਨਾ ਨਾ ਸਰਪੰਚ ਸਾਹਿਬ। ਪ੍ਰਗਟ, ਮੇਰੀ ਗੱਲ ਸੁਣ, ਆਪਾਂ ਕਾਹਨੂੰ ਕੋਈ ਅੱਗੇ ਗੱਲ ਵਧਾਉਣੀ ਹੈ, ਆਪਾਂ ਕੁੜੀ ਨੂੰ ਵਸਾ ਲੈਂਦੇ ਹਾਂ ਇੱਥੇ। ਤੂੰ ਤਿਆਰ ਆ?
ਹਾਂ ਬਈ, ਕਾਰਵਾਈ ਕਾਹਦੇ ਵਾਸਤੇ ਕਰਵਾਉਣੀ ਆ ਫਿਰ ਹੁਣ? ਇਹ ਗੱਲ ਆਪਣੇ 'ਚ ਪਹਿਲਾਂ ਵੀ ਹੋ ਤਾਂ ਗਈ, ਜਿਵੇਂ ਤੂੰ ਕਹਿਣਾ ਆਪਾਂ ਤਾਂ ਸਹਿਮਤ ਹਾਂ ਤੇਰੇ ਨਾਲ।
ਸਰਪੰਚ ਸਾਹਿਬ, ਅਸੀਂ ਕੁੜੀ ਨੂੰ ਵਸਾਉਣਾ ਜੀ ਇੱਥੇ, ਤੇ ਮਾਤਾ ਜੀ ਅਸੀਂ ਮੰਗਦੇ ਹਾਂ ਮਾਫੀ।
ਐਂ ਕਿਵੇਂ ਮਾਫੀ ਮੰਗਦਾ? ਕਿਉਂ ਹੱਥ ਜੋੜਦਾ? ਗਲਤੀ ਕਰੀ ਹੈ ਤੈਂ ਕੋਈ? ਜਿਹਨੇ ਹੱਥ ਜੋੜਨੇ ਨੇ ਉਹ ਤਾਂ ਜੋੜਦੇ ਨਹੀਂ ਹੈਗੇ, ਤੂੰ ਹੀ ਹੱਥ ਬੰਨੀ ਜਾਂਦਾ।
ਪ੍ਰਗਟ, ਇਹਨੂੰ ਸਮਝਾ ਲਾ।
ਉਹ ਭਾਬੀ, ਉਦੋਂ ਤਾਂ ਤੁਸੀਂ ਬੋਲੇ ਨਹੀਂ ਜਦੋਂ ਪੁਲਿਸ ਵਾਲੇ ਇੱਥੇ ਖੜੇ ਸੀਗੇ, ਹੁਣ ਤੁਹਾਡੀ ਫੇਰ ਜ਼ਬਾਨ ਚੱਲਣ ਲੱਗ ਗਈ।
ਆਹ ਜ਼ਬਾਨ ਤਾਂ ਸਾਡੀ ਆਪੇ ਚੱਲਣੀ ਹੈ, ਗਲਤੀਆਂ ਤੂੰ ਕਰੇ, ਹੱਥ ਇਹ ਬੰਨੇ।
ਪੰਚਾਇਤ ਬੈਠੀ ਆ, ਮਾੜਾ ਮੋਟਾ ਦੇਖ ਕੇ ਬੋਲ ਪਾ। ਨੂੰਹਾਂ ਧੀਆਂ ਐ ਨਹੀਂ ਬੋਲਦੀਆਂ ਹੁੰਦੀਆਂ ਪੰਚਾਇਤ 'ਚ।
ਦੇਖ ਕੇ ਬੋਲਦੀ ਆ। ਦੇਖ ਕੇ ਬੋਲਦੀ ਹੈ।
ਚੁੱਪ ਕਰ ਜਾ, ਜਿਹੜਾ ਕੁਝ ਬੋਲਣਾ ਨਾ ਮੇਰੇ ਨਾਲ ਬਾਅਦ 'ਚ ਬੋਲ ਪਈ। ਮਾਤਾ ਜੀ, ਜਿਹੜਾ ਕੁਝ ਵੀ ਹੋਇਆ ਚੰਗਾ ਨਹੀਂ ਹੋਇਆ, ਤੇ ਅਸੀਂ ਨਾ ਇਹ ਸਾਰੇ ਕਸੇ ਦੀ ਮਾਫੀ ਮੰਗਦੇ ਆਂ, ਤੇ ਤੁਸੀਂ ਆਪਦੀ ਕੁੜੀ ਨੂੰ ਇੱਥੇ ਛੱਡ ਜਾਓ, ਤੇ ਅੱਗੇ ਅਸੀਂ ਕੋਈ ਵੀ ਗਲਤੀ ਦਾ ਮੌਕਾ ਨਹੀਂ ਦਿੰਦੇ।
ਪੁੱਤ, ਗਲਤੀ ਤਾਂ ਤੁਹਾਤੋਂ ਬਹੁਤ ਵੱਡੀ ਹੋਈ ਹੈਗੀ। ਜੇ ਕੁੜੀ ਨੇ ਕਰਾ ਹੀ ਲਿਆ ਸੀ, ਫਿਰ ਬੰਨ ਕੇ ਰੱਖਣ ਦੀ ਕੀ ਲੋੜ ਸੀਗੀ? ਕਿਉਂ ਮੈਂ ਥਾਣਿਆਂ 'ਚ ਜਾਂਦੀ? ਚਲ ਐਂ ਸਮਝੌਤਾ ਕਰ ਲੈਂਦੇ ਜਿਵੇਂ ਹੁਣ ਕੀਤਾ ਗਾ। ਪੁੱਤ ਦੇਖ, ਜੇ ਅੱਗੇ ਵਾਸਤੇ ਤੁਸੀਂ ਕੋਈ ਗਲਤੀ ਕੀਤੀ ਨਾ, ਆਹ ਸਰਪੰਚ ਬੈਠਾ ਗਾ, ਫਿਰ ਤੁਹਾਨੂੰ ਪਤਾ ਹੀ ਹੈ ਵੀ ਅੱਗੇ ਕਾਰਵਾਈ ਕੀ ਹੋਊਗੀ। ਤੇ ਤੇਰੇ ਘਰ ਵਾਲੀ ਕੁਛ ਵੱਧ ਬੋਲਦੀ ਆ, ਜੇ ਮੇਰੀ ਕੁੜੀ ਨੂੰ ਕੁਛ ਵੀ ਕਹੇ ਤਾਂ ਸਰਪੰਚ ਸਾਹਿਬ ਮੈਥੋਂ ਬੁਰਾ ਨਾ ਜਾਣੇ।
ਦੇਖੋ ਜੀ, ਤੁਸੀਂ ਇੰਨੀ ਟੈਨਸ਼ਨ ਲਓ, ਇਹਨਾਂ ਦੀ ਜ਼ਿੰਮੇਵਾਰੀ ਮੈਂ ਲੈਣਾ।
ਠੀਕ ਹੈ ਸਰਪੰਚ ਸਾਹਿਬ।
ਠੀਕ ਹੈ ਜੀ।
ਠੀਕ ਹੈ ਜੀ।
ਬਾਕੀ ਸਰਪੰਚ ਸਾਹਿਬ, ਕਦੇ ਵੀ ਕੋਈ ਗਲਤੀ ਦਾ ਮੌਕਾ ਨਹੀਂ ਮਿਲੂਗਾ ਅੱਗੇ ਤੋਂ। ਜਿਹੜਾ ਕੁਝ ਹੋਣਾ ਸੀ ਬਸ ਉਹ ਤੇ ਮਿੱਟੀ ਪਾਓ ਹੁਣ।
ਦੇਖ ਪੁੱਤ, ਤੇਰੇ ਘਰ ਵਾਲੀ ਆ, ਤੂੰ ਜ਼ਿੰਮੇਵਾਰ ਹੈ, ਬਾਕੀਆਂ ਦੇ ਕੋਈ ਪਰਵਾਹ ਨਹੀਂ।
ਕੋਈ ਗੱਲ ਨਹੀਂ ਮਾਤਾ।
ਬੇਇੱਜ਼ਤੀ ਹੁੰਦੀ ਹੈ ਸਾਡੀ, ਹੋਰ ਕਰਵਾ ਦੇ, ਆਹ ਕੱਚ ਰਹਿ ਗਈ ਸੀ
ਉਹ ਸੋਨੀ, ਇਹਨੂੰ ਲੈ ਜਾ ਤੇ ਜਾ ਕੇ ਚਾਹ ਪਾਣੀ ਬਣਾ ਲਓ।
ਬੋਲਦੀ ਹੈ।
ਵਗ ਜਾ।
ਕਿਉਂ ਬੋਲੀ ਆ ਜਾ ਭਾਬੀ।
ਚਾਹ ਬਣਾ ਗਾਹਾਂ।
ਦੇਖੋ ਮਾਤਾ ਜੀ, ਬੁੜੀਆਂ ਤੁਹਾਨੂੰ ਪਤਾ ਹੀ ਹੈ ਕਿਹੋ ਜਿਹੀਆਂ ਹੁੰਦੀਆਂ।
ਨਹੀਂ ਬੇਟੇ, ਜੇ ਇਹਨਾਂ ਨੇ ਕੁਝ ਵੀ ਕਹਿਤਾ, ਮੇਰੇ ਹੁੰਦੇ ਨਹੀਂ ਟਿਕਦੀ। ਸਰਪੰਚ ਬੈਠਾ, ਉਹਦੀ ਚੇਪ ਨਹੀਂ ਕਰਦੀ, ਇਹ ਮਗਰੋਂ ਕੀ ਟਿਕੂਗੀ? ਮੈਂ ਦੇਖੋ ਕਾਰਵਾਈ ਕਰੂੰਗੀ ਫਿਰ।
ਉਹ ਮਾਤਾ ਕੋਈ ਨਾ, ਇਹਦੀ ਤਾਂ ਮੱਤ ਹੀ ਇਹੋ ਜਿਹੀ ਹੈਗੀ। ਜਦੋਂ ਅਸੀਂ
ਹਾਂ, ਬਾਕੀ ਰਹੀ ਗੱਲ ਸਾਡੇ ਪ੍ਰਾਹੁਣੇ ਦੀ, ਇਹਦੀ ਜ਼ਿੰਮੇਵਾਰੀ ਹੈਗੀ, ਇਹਨੇ ਕਿਵੇਂ ਰੱਖਣਾ ਆਪਦੇ ਘਰ ਵਾਲੀ ਨੂੰ, ਕਿਵੇਂ ਨਹੀਂ ਰੱਖਣਾ।
ਕੋਈ ਗੱਲ ਨਹੀਂ ਮਾਤਾ, ਤੁਸੀਂ ਫਿਕਰ ਨਾ ਕਰੋ। ਜਿਵੇਂ ਅਮਨ ਇਸ ਘਰੇ ਆਊਗੀ, ਮੇਰੀ ਵੀ ਜ਼ਿੰਮੇਵਾਰੀ ਬਣਦੀ ਹੋਊ ਵੀ ਮੈਂ ਇਹਨੂੰ ਸਹੀ ਤਰੀਕੇ ਨਾਲ ਰੱਖਾਂ ਤੇ ਆਪਦੇ ਪਰਿਵਾਰ ਦਾ ਹਿੱਸਾ ਹੀ ਮੰਨਾਂ।
ਠੀਕ ਆ, ਚੱਲੀਏ ਸਰਪੰਚ ਸਾਹਿਬ?
ਨਾ ਨਾ, ਕੋਈ ਗੱਲ ਨਹੀਂ, ਚਾਹ ਬਣਦੀ ਹੈ, ਬੈਠੋ ਤੁਸੀਂ।
ਨਹੀਂ ਜੀ, ਬਸ ਚਾਹ।
ਨਹੀਂ ਨਹੀਂ, ਬੈਠੋ ਬੈਠੋ।
ਤੈਨੂੰ ਤਾਂ ਚਿਪੀ ਨੂੰ ਸਿੱਧੀ ਹੋ ਜੀ, ਜੇ ਵੀ ਕੋਈ ਗੱਲਬਾਤ ਹੋਈ ਸਰਪੰਚ ਦੇ ਕੋਲੇ ਵੱਜੀ।
ਚੰਗਾ ਭਾਈ, ਜੇ ਕੋਈ ਵੀ ਗੱਲਬਾਤ ਹੋਈ ਮੈਨੂੰ ਦੱਸਣਾ, ਮੈਂ ਪਿੰਡ 'ਚ ਹੀ ਹਾਂ। ਠੀਕ ਹੈ ਭਾਈ।
ਚੱਲੀਏ ਸਰਪੰਚ ਸਾਹਿਬ?
ਚਲੋ ਜੀ।
ਚੰਗਾ ਪੁੱਤ, ਸਿਆਣੀ ਬਣ ਕੇ ਰਹੀਂ। ਹਾਂ, ਕੰਮ ਧੰਦਾ ਕਰ ਲਈ ਨਾਲੇ।
ਠੀਕ ਆ।
ਲੈ ਚੱਲ ਵਧੀਆ ਹੋਇਆ, ਨਾਲੇ ਤਾਂ ਇਹ ਕੁੜੀ ਘਰੇ ਆ ਗਈ, ਸਾਰਾ ਕੁਝ ਸੈੱਟ ਹੋ ਗਿਆ। ਮੈਨੂੰ ਤਾਂ ਇਹੀ ਟੈਨਸ਼ਨ ਮਾਰੀ ਜਾਂਦੀ ਸੀ, ਮੈਂ ਕਿਹਾ ਕਈ ਵਾਰੀ ਪਰਚਾ ਪੁਰਚਾ ਨਾ ਪਵਾ ਦੇਣ।
ਕੀ ਸੋਚੀ ਜਾਂਦਾ ਹੈਗਾ?
ਉਹ ਮੈਂ ਤਾਂ ਆਹੀ ਸੋਚਦਾ ਸੀਗਾ, ਮੈਂ ਕਿਹਾ ਚੱਲ ਵਧੀਆ ਹੋਇਆ ਉਹ ਕੁੜੀ ਘਰੇ ਆ ਗਈ ਆਪਦੇ।
ਹਾਂ, ਤੈਨੂੰ ਤਾਂ ਵਧੀਆ ਲੱਗਣਾ ਹੀ ਹੈ। ਤੇਰੀ ਤਾਂ ਰੋਟੀ ਸੁੱਕੀ ਪਈ ਸੀ ਨਾ ਉਹਦੇ ਦੀ ਜਿੱਦੇ ਦੀ ਗਈ ਸੀ।
ਕਿਉਂ, ਤੈਨੂੰ ਕੀ ਹੁੰਦਾ?
ਕਿਵੇਂ ਹੱਥ ਬੰਨਣ ਲੱਗ ਰਿਹਾ ਸੀ ਸਰਪੰਚ ਮੂਹਰੇ। ਜਿਹਨੇ ਗਲਤੀਆਂ ਕਰੀਆਂ ਉਹ ਤਾਂ ਚੁੱਪਚਾਪ ਬੈਠਾ ਨਾ, ਤੈਨੂੰ ਕੀ ਲੋੜ ਸੀ ਹੱਥ ਬੰਨਣ ਦੀ?
ਉਹ ਹੈਗਾ ਤਾਂ ਆਪਦਾ ਭਾਈ ਸੀ, ਫਿਰ ਕਿੱਡੀ ਗੱਲ ਆ ਜੇ ਉਹਦੇ ਖਾਤਰ ਹੱਥ ਬੰਨ ਲਏ ਤਾਂ।
ਭਰਾਵਾਂ ਵਾਲੀ ਨਾ ਉਹਨੇ ਗੱਲ ਨਹੀਂ ਰੱਖੀ, ਸ਼ਰੀਕ ਬਣ ਰਿਹਾ।
ਭਰਾਵਾਂ ਵਾਲੀ ਗੱਲ ਰੱਖੀ ਆ ਉਹਨੇ, ਮੇਰੀ ਗੱਲ ਮੰਨੀ ਆ ਉਹਨੇ, ਮੇਰੇ ਕਹਿਣ ਤੇ ਹੀ ਰੱਖੀ ਆ ਉਹ ਕੁੜੀ ਉਹਨੇ।
ਤੂੰ ਹੀ ਜ਼ਿਆਦਾ ਮਿੰਨਤਾਂ ਕਰਦਾ ਸੀ ਨਾ, ਰੱਖ ਲੈ ਫਿਰ ਹੁਣ।
ਕੋਈ ਗੱਲ ਨਹੀਂ।
ਆਪਦੀ ਨਾ ਰੋਟੀ ਅੱਡ ਬਣਾ ਲਿਆ ਕਰੇ, ਕਹਿ ਦੀ ਉਹਨੂੰ।
ਕੋਈ ਨਾ, ਬਣਾ ਲਿਆ ਕਰੂਗੀ। ਤੇਰਾ ਤਾਂ ਪਤਾ ਹੀ ਸੀ ਕਿਹੜੇ ਕਿਹੜੇ ਤੂੰ ਪੂੜੇ ਬਣਾ ਕੇ ਦਿਆ ਕਰੇਂਗੀ ਉਹਨਾਂ ਨੂੰ।
ਮੈਂ ਤਾਂ ਕਿਤੇ ਥਾਲ ਨਾ ਲਾ ਕੇ ਫੜਾ ਦਾਂ, ਸ਼ਰਮ ਤਾਂ ਆਉਂਦੀ ਨਹੀਂ ਹੈਗੀ।
ਗੱਲ ਸੁਣ ਲੈ ਮੇਰੀ ਸਿੱਧੀ ਹੋ ਕੇ।
ਸੁਣਾ।
ਉਹ ਨਾ ਹੁਣ ਇੱਥੇ ਹੀ ਰਹੂਗੀ ਤੇ ਉਹਨੂੰ ਜੇ ਕਦੇ ਅੱਡ ਹੋਣ ਵਾਲੀ ਗੱਲ ਵੀ ਆਖੀ ਹੈ ਨਾ ਤਾਂ ਹਿਸਾਬ ਲਾ ਲਈ, ਰੋਟੀ ਪਕਾਉਣੀ ਅੱਡ ਬਣਾ ਲਿਆ ਕਰੀਂ।
ਅੱਛਾ ਜੀ।
ਪਰ ਆਹ ਕੰਧ ਕੁੰਧ ਖਿੱਚਣ ਵਾਲੀ ਗੱਲ ਨਾ ਕਰੀਂ ਉਹਦੇ ਕੋਲੇ।
ਕੋਈ ਗੱਲ ਨਹੀਂ, ਮੈਂ ਤਾਂ ਨਹੀਂ ਕਹਿੰਦੀ ਵੀ ਅੱਡ ਹੋ ਜਾ, ਨਾ ਤਾਂ ਮੈਂ ਰਸੋਈ 'ਚ ਵੜਨ ਦੇਵਾਂ ਤੇ ਨਾ ਮੈਂ ਉਹਦੇ ਹੱਥ ਦੀ ਰੋਟੀ ਖਾਵਾਂ।
ਕਿਉਂ, ਰਸੋਈ ਤੂੰ ਪਿੱਛੋਂ ਲੈ ਕੇ ਆਈ ਸੀਗੀ? ਆ ਗਈ ਰਸੋਈ ਦੀ ਮਾਲਕ।
ਇਹੀ ਸਮਝ ਲੈ। ਜਿੱਦੇ ਮੈਂ ਇਸ ਘਰੇ ਸੀ ਕੀ ਸੀਗਾ?
ਮਿਹਨਤ ਤਾਂ ਅਸੀਂ ਕੀਤੀ ਐ।
ਕੀਤੀ ਹੈ
ਆਈ ਐ ਵੱਡੀ ਨਾਬਰ ਬਣਦੀ ਹੈਗੀ।
ਬਾਹਲੀ ਨਾ ਬਕਵਾਸ ਨਾ ਕਰ ਮੇਰੇ ਨਾਲ, ਸੁਣ ਗਿਆ? ਉਹਦੇ ਪਿੱਛੇ ਤੂੰ ਆਪਦਾ ਘਰ ਖਰਾਬ ਕਰੇਂਗਾ।
ਉਹ ਜਾ ਕੇ ਕੰਮ ਧੰਦਾ ਕਰ ਲੈ ਕੋਈ।
ਮੈਂ ਤਾਂ ਕੰਮ ਹੀ ਕਰਨੀ ਆਂਦੀ ਸੀਗੀ, ਤੇਰੇ ਕੋਲ ਤਾਂ ਊਈਂ ਬਹਿ ਗਈ ਮੈਂ ਦੇਖ ਕੇ।
ਮੈਂ ਸਾਲੇ ਦੀ ਸੁੱਡਲ ਜੀ, ਮੈਂ ਤਾਂ ਤੋਂ ਬਿਨਾ ਕੰਮ ਨਹੀਂ ਕੋਈ। ਇਹ ਤਾਂ ਮੱਚ ਗਈ ਜਦੋਂ ਦੀ ਉਹ ਕੁੜੀ ਘਰੇ ਆਈ ਐ। ਐ ਨਹੀਂ ਸ਼ੁਕਰ ਮਨਾਉਂਦੀ ਵੀ ਚੱਲ ਸਾਰਾ ਕੁਝ ਵਧੀਆ ਹੋ ਗਿਆ।